ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਬਾਰੇ ਜਾਣਕਾਰੀ ਸੀਗੀ, ਕੁਛ ਕੁ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ। ਅੱਜ 14 ਅਪ੍ਰੈਲ, ਦਿਨ ਐਤਵਾਰ, ਅਤੇ ਮੌਸਮ ਦੇ ਵਿੱਚ ਵਿਗਾੜ ਆਇਆ ਕੱਲ੍ਹ 13 ਅਤੇ 14। ਅੱਜ ਵੀ ਇਸ ਟਾਈਮ ਜੇ ਆਪਾਂ ਗੱਲ ਕਰੀਏ ਤਾਂ ਕਿਤੇ ਕਿਤੇ ਜਿਹੜੀ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਕੁਛ ਭਾਗਾਂ ਦੇ ਵਿੱਚ ਹਲਕੀ ਕਿਣਮਿਣ ਹੋ ਰਹੀ ਆ। ਟੁੱਟਵੀਆਂ ਕਾਰਵਾਈਆਂ ਹੋਈਆਂ, ਹਲਕੀਆਂ ਹੋਈਆਂ। ਬਚਾਅ ਇਹ ਰਿਹਾ ਕਿ ਬਹੁਤੀ ਤੇਜ਼ ਹਨੇਰੀ ਝੱਖੜ ਜਾਂ ਕੋਈ ਗੜੇਮਾਰੀ, ਜ਼ਿਆਦਾ ਮੀਂਹ ਦੀ ਜਿਹੜੀ ਰਿਪੋਰਟ ਨਹੀਂ ਆਈ। ਬਾਕੀ ਤੁਸੀਂ ਆਪਦੇ ਏਰੀਏ ਦਾ, ਜਿੱਥੋਂ ਵੀ ਤੁਸੀਂ ਇਹ ਵੀਡੀਓ ਦੇਖ ਸੁਣ ਰਹੇ ਹੋ, ਆਪਦੇ ਏਰੀਏ ਦੇ ਮੌਸਮ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਜੇ, ਕਿਉਂਕਿ ਕਮੈਨਾਂ ਇੱਕ ਵਾਰ ਰੁਕ ਗਈਆਂ, ਕਣਕ ਪੂਰੀ ਤਿਆਰ ਸੀਗੀ। ਕਣਕ ਜ਼ਿਆਦਾਤਰ ਜਿਹੜੀਆਂ ਹੈਗੀਆਂ ਕਾਫੀ ਜਗ੍ਹਾ ਦੇ ਉੱਤੇ ਤਿਆਰ ਸੀਗੀਆਂ ਵਾਢੀ ਲਈ, ਪਰ ਇਹ ਥੋੜ੍ਹੀ ਜਿਹੀ ਵੀ ਕਿਣਮਿਣ ਹੋ ਜੇ ਤਾਂ ਵੀ 2 ਦਿਨ ਕਮੈਨਾਂ ਰੁਕ ਜਾਂਦੀਆਂ ਹੁੰਦੀਆਂ। ਜਿੱਥੇ ਥੋੜ੍ਹੀ ਜਿਹੀ ਵੱਧ ਹੋ ਗਈ, ਉੱਥੇ 3-4 ਦਿਨ ਕਮੈਨਾਂ ਰੁਕ ਜਾਂਦੀਆਂ। ਹਲਕਾ ਮੀਂਹ ਪੈਣੇ ਝਾੜ 'ਤੇ ਚਾਹੇ ਕੋਈ ਫਰਕ ਨਹੀਂ ਪੈਂਦਾ, ਪਰ ਕਈ ਵਾਰ ਕੁਆਲਿਟੀ 'ਤੇ ਥੋੜ੍ਹਾ ਜਿਹਾ ਦਾਣੇ ਦੇ ਉੱਤੇ ਅਸਰ ਪੈ ਜਾਂਦਾ, ਜੇ ਮਤਲਬ ਗਿੱਲ ਜਿਹੜੀ ਬਣੀ ਰਹਿੰਦੀ ਹੈ ਸਿੱਟੇ ਦੇ ਵਿੱਚ। ਬਾਕੀ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈ, ਕਿਉਂਕਿ ਮੌਸਮ ਦੇ ਵਿੱਚ ਬਚਾਅ ਹੀ ਰਿਹਾ। ਜਿਸ ਹਿਸਾਬ ਨਾਲ ਸਿਸਟਮ ਸੀਗਾ, ਸਿਸਟਮ ਜਿਹੜਾ ਹੈਗਾ ਇੱਕ ਵਾਰ ਆਪਾਂ ਕਹਿ ਸਕਦੇ, ਕਿਉਂਕਿ ਅੱਜ ਦੀ ਰਾਤ ਜੇ ਲੰਘਦੀ ਆ ਤਾਂ ਅਗਲੇ ਦਿਨਾਂ ਦਾ ਮੌਸਮ ਸਾਫ਼ ਹੈ 19 ਤੱਕ। 19 ਅਤੇ 20 ਨੂੰ ਥੋੜ੍ਹੀ ਬਹੁਤੀ ਗੜਬੜ ਟੁੱਟਵੇਂ ਹਿੱਸਿਆਂ ਦੇ ਵਿੱਚ ਜਿਹੜੀ ਹੈਗੀ ਹੈ ਫੇਰ ਹੋਣ ਦੇ ਆਸਾਰ ਨੇ, ਹਲਕਾ ਮੀਂਹ। ਅੱਜ ਜੇ ਆਪਾਂ ਹੁਣ ਦੀ ਫੋਰਕਾਸਟ ਦੇਖੀਏ ਤਾਂ ਜਿਹੜਾ ਜਿਵੇਂ ਹੁਣ ਜਿਹੜੀਆਂ ਇਹ ਕੱਲ੍ਹ ਤੋਂ ਜਿੱਥੇ ਕਿਤੇ ਮੀਂਹ ਨਹੀਂ ਪਿਆ ਜਾਂ ਬਹੁਤ ਘੱਟ ਪਿਆ, ਬਚਾਅ ਰਿਹਾ, ਉੱਥੇ ਪਰਸੋਂ ਤੋਂ ਜੇ ਕੱਲ੍ਹ ਨੂੰ ਵੀ ਪੂਰੀ ਧੁੱਪ ਲੱਗਦੀ ਹੈ, 2 ਕੁ ਦਿਨਾਂ ਦੀ ਧੁੱਪ ਲੱਗਦੀ ਹੈ ਚੰਗੀ, ਤਾਂ ਵਾਢੀ ਜਿਹੜੀ ਹੈਗੀ ਹੈ ਸ਼ੁਰੂ ਹੋ ਜਾਊਗੀ। ਅਤੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੱਥੇ ਜਿੱਥੇ ਵੀ ਆਪਣੀ ਕਣਕ ਤਿਆਰ ਹੈ, ਜਦੋਂ ਕਮੈਨਾਂ ਜਿਹੜੀਆਂ ਹੈਗੀਆਂ ਆਪਣੀ ਵਾਢੀ ਲਈ ਕਣਕ ਤਿਆਰ ਹੈ, 2 ਦਿਨ ਧੁੱਪ ਲੱਗਦੀ ਹੈ, ਤਾਂ ਸਹੀ ਮੋਇਸਚਰ ਦੇ ਉੱਤੇ ਨਾਲ ਦੀ ਨਾਲ ਆਪਾਂ ਕੋਸ਼ਿਸ਼ ਕਰੀਏ ਕਿ ਵਾਢੀ ਵਾਲਾ ਕੰਮ ਸ਼ੁਰੂ ਕਰ ਲਈਏ, ਕਿਉਂਕਿ ਜੇ 19-20 ਨੂੰ ਵੀ ਕਈ ਥਾਵਾਂ ਦੇ ਉੱਤੇ ਜੇ ਮੌਸਮ ਵਿਗੜਦਾ, ਉਹਦੇ ਨਾਲ ਫਿਰ ਹੋਰ ਜਿਹੜੀ ਵਾਢੀ ਆ ਅੱਗੇ ਟਲ ਸਕਦੀ ਹੈ। ਉਹ ਚੀਜ਼ ਨਾਲ ਫਿਰ ਜਿਹੜਾ ਹੈਗਾ ਥੋੜ੍ਹਾ ਜਿਹਾ ਫਸਲ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ। ਬਾਕੀ ਜਿਹੜਾ ਹੈਗਾ ਮੌਸਮ ਨਾ ਵਿਗੜਦਾ ਤਾਂ ਬਹੁਤ ਵਧੀਆ ਆਪਣੀ ਹੁਣ ਪੂਰੇ ਜ਼ੋਰਾਂ 'ਤੇ ਵਾਢੀ ਜਿਹੜੀ ਸ਼ੁਰੂ ਹੋ ਜਾਣੀ ਸੀਗੀ, ਕਿਉਂਕਿ ਕੁਛ ਕਿਸਾਨ ਵੀ ਜਿਹੜੀ ਵਿਸਾਖੀ ਕਰਕੇ ਰੁਕੇ ਹੋਏ ਸੀਗੇ ਕਿ ਆਪਾਂ ਵਾਢੀ ਜਿਹੜੀ ਹੈਗੀ ਸਟਾਰਟ ਕਰ ਦੇਣੀ। ਬਾਕੀ ਪਰਮਾਤਮਾ ਮਿਹਰ ਕਰਨ, ਮੌਸਮ ਚੰਗਾ ਹੀ ਰਹੇ। ਤੁਹਾਡੇ ਏਰੀਏ ਦੇ ਮੌਸਮ ਦਾ ਜਾਣਕਾਰੀ ਜ਼ਰੂਰ ਸਾਂਝੀ ਕਰਦੀ ਹੈ ਜੀ, ਕਿਸ ਤਰ੍ਹਾਂ ਦਾ ਜਿਹੜਾ ਮੌਸਮ ਹੈ। ਪਰਮਾਤਮਾ ਅੱਗੇ ਇਸ ਟਾਈਮ 'ਤੇ ਆਪਾਂ ਅਰਦਾਸ ਕਰ ਸਕਦੇ, ਕਣਕ ਬਹੁਤ ਸੋਹਣੀ ਹੈ, ਚੰਗੇ ਝਾੜ ਆ ਰਹੇ ਆ, ਚੰਗੀ ਰਿਪੋਰਟ ਹੈ, ਚੰਗੀਆਂ ਖਬਰਾਂ ਮਿਲ ਰਹੀਆਂ ਨੇ ਅਤੇ ਮੌਸਮ ਵੱਲੋਂ ਵੀ ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕੋਈ ਜਿਹੜਾ ਬਚਾਅ ਰਹੇ, ਸਾਫ਼ ਰਹੇ ਮੌਸਮ, ਤਾਂ ਬਹੁਤ ਵਧੀਆ ਜਿਹੜੀ ਗੱਲਬਾਤ ਹੋਊ। ਬਾਕੀ ਮੈਂ ਕੱਲ੍ਹ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀਗੀ ਕਿ ਬੀਜ ਹੈ ਜਿਹੜਾ ਉਹ ਕੋਸ਼ਿਸ਼ ਕਰੋ ਕਿ ਆਪਦਾ ਜਿਹੜੀਆਂ, ਕਿਉਂਕਿ ਝਾੜ ਸਾਰੀਆਂ ਕਿਸਮਾਂ ਦੇ ਵਧੀਆ ਆ ਰਹੇ, ਪਰ ਕੋਸ਼ਿਸ਼ ਕਰੋ ਕਿ ਜਿੱਥੇ ਕੋਈ ਕਾਲੇ ਦਾਣੇ ਦੀ ਸਮੱਸਿਆ ਨਾ, ਨੋਕਾਂ ਕਈ ਥਾਵਾਂ 'ਤੇ ਬੰਟ ਦੀ ਸਮੱਸਿਆ ਥੋੜ੍ਹੀ ਬਹੁਤੀ ਆਈ ਹੈ, ਕਿ ਜਿਹੜੀ ਕੁਆਲਿਟੀ ਆ ਦਾਣੇ ਦੀ, ਬਰੀਕ ਦਾਣਾ ਨਾ ਰੱਖੋ ਅਤੇ ਕਾਲੀ ਨੋਕ ਵਾਲਾ ਦਾਣਾ ਖਾਸ ਤੌਰ 'ਤੇ ਉਹ ਚੀਜ਼ ਨੂੰ, ਕਿਉਂਕਿ 5-7 ਦਾਣੇ ਤੁਸੀਂ 10 ਦਾਣੇ ਜਿਹੜੇ ਹੈਗੇ ਆ, ਮੋਇਸਚਰ ਜਦੋਂ ਪੂਰਾ ਘਟਿਆ ਹੁੰਦਾ ਦਾਣੇ ਦੇ ਵਿੱਚ, ਤਾਂ ਉਹਨੂੰ ਚਿੱਟੇ ਕਾਗਜ਼ 5-7 ਮਿੰਟ ਜਿਹੜਾ ਪਾਣੀ 'ਚ ਭਿਉਂ ਕੇ ਚਿੱਟੇ ਕਾਗਜ਼ 'ਤੇ ਪਾ ਕੇ ਦੇਖੋ, ਜੇ ਥੋੜ੍ਹੇ ਥੋੜ੍ਹੇ ਕਾਲੇ ਕਿਣਕੇ ਤੁਹਾਨੂੰ ਚਿੱਟੇ ਕਾਗਜ਼ 'ਤੇ ਨਜ਼ਰ ਆਉਂਦੇ ਤਾਂ ਉਹ ਆਪਾਂ ਬੀਜ ਵਾਸਤੇ ਨਹੀਂ ਰੱਖਣਾ। ਜੇ ਜਿਹੜੇ ਹੈਗੇ ਆ ਸਾਫ਼ ਨੇ ਦਾਣੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ। ਸੋ ਚੰਗੀ ਕੁਆਲਿਟੀ ਦਾ ਬੀਜ ਵੀ ਜ਼ਰੂਰ ਰੱਖ ਲੈਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।